ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਗਏ ਸੀਗੇ ਘੱਗੇ। ਘੱਗੇ ਤੋਂ ਆਪਾਂ ਜਾਂਦੇ ਵੀ ਮਿਲੀਆਂ ਸੀਗੀਆਂ, ਆਉਂਦੇ ਹੋਏ ਦੇਖੋ ਸੋਨੂੰ ਮੈਂ ਦਿਖਾਣਾ ਵਿਸ਼ਾਲ ਕੰਬਾਈਨਾਂ, ਵਿਸ਼ਾਲ ਵਾਲਿਆਂ ਦੀਆਂ ਕੰਬਾਈਨਾਂ ਨੇ, ਵਿਸ਼ਾਲ 435 ਤੁਹਾਨੂੰ ਦਿਖਾਣਾ। ਸੜਕ ਤੇ ਲਾਰਾ ਹੀ ਲੱਗ ਰਿਹਾ ਇਹਨਾਂ ਦੀਆਂ ਕੰਬਾਈਨਾਂ ਦਾ, ਬਹੁਤ ਜ਼ਿਆਦਾ ਕੰਬਾਈਨਾਂ ਨੇ ਜੀ। ਤੇ ਕਾਫੀ ਲੰਮਾ ਕਾਫਲਾ ਇਹਨਾਂ ਦਾ, ਕੱਲੀਆਂ ਕੰਬਾਈਨਾਂ ਦਾ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋਗੇ, ਇੱਕ, ਦੋ, ਤਿੰਨ, ਘੱਟੋ ਘੱਟ ਹੈਗੀਆਂ ਨੇ ਜੀ ਇਹ 20 ਕੰਬਾਈਨਾਂ ਵਾਂਗੂ ਆ ਜੀ। ਅੱਜ ਦੇਖਣ ਵਾਲਾ ਨਜ਼ਾਰਾ ਹੈ ਜੀ ਵਿਸ਼ਾਲ ਕੰਬਾਈਨਾਂ ਦਾ। ਆਹ ਦੇਖੋ, ਸਾਰਿਆਂ ਦੇ ਇੰਡੀਕੇਟਰ ਚੱਲ ਰਹੇ ਨੇ, ਲਾਰਾ ਹੀ ਲੱਗ ਚੁੱਕਿਆ ਰੋਡ ਤੇ। ਆਪਾਂ ਨੂੰ ਫਿਰ ਰੋਂਗ ਸਾਈਡ ਤੋਂ ਗੱਡੀ ਲੈ ਕੇ ਜਾਣੀ ਪੈ ਰਹੀ ਹੈਗੀ, ਕਿਉਂਕਿ ਫਿਰ ਉਹ ਲੰਘਣ ਨਹੀਂ ਦਿੰਦੇ ਹੈਗੇ। ਕਾਫਲਾ ਕਾਫੀ ਲੰਬਾ ਹੈਗਾ ਕੰਬਾਈਨਾਂ ਦਾ, ਆਹ ਦੇਖ ਸਕਦੇ ਹੋ ਤੁਸੀਂ। ਦੇਖੋ, ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਫੀ ਲੰਬਾ ਕਾਫਲਾ ਹੈਗਾ ਕੰਬਾਈਨਾਂ ਦਾ। ਵਿਸ਼ਾਲ ਕੰਬਾਈਨ, ਦੋ ਦੋ ਜਾਣੇ, ਇੱਕ ਇੱਕ ਜਾਣਾ, ਸਾਰੇ ਕੰਬਾਈਨਾਂ ਦੇ ਡਰਾਈਵਰ ਤੇ ਕੰਡਕਟਰ ਬੈਠੇ ਨੇਗੇ। ਕਿਸੇ ਤੇ ਦੋ ਬੰਦੇ ਨੇ, ਕਿਸੇ ਤੇ ਇੱਕ ਬੰਦਾ ਹੈਗਾ। ਲੱਗਦਾ ਇੱਕ ਬੰਦੇ ਨੇ ਖਰੀਦੀਆਂ ਹੋਣਗੀਆਂ ਸਾਰੀਆਂ ਕੰਬਾਈਨਾਂ, ਤਾਂ ਹੀ ਇੱਕ ਵਾਰ 'ਚ ਹੀ ਨਿਕਲੀਆਂ ਨੇ ਇਕੱਠੀਆਂ। ਆਹ ਦੇਖ ਸਕਦੇ ਹੋ ਤੁਸੀਂ। ਆਪਾਂ ਘੱਗੇ ਤੋਂ ਲੱਗੇ ਆਂ ਜੀ ਵੀਡੀਓ ਬਣਾਉਣ ਇਹਨਾਂ ਦੀ। ਹਜੇ ਵੀ ਕਾਫੀ ਲੰਮਾ ਕਾਫਲਾ ਜੀ ਇਹਨਾਂ ਦਾ। ਆਹ ਦੇਖੋ, ਹਜੇ ਕਾਫੀ ਦੂਰ ਤੱਕ ਕੰਬਾਈਨਾਂ ਹੀ ਕੰਬਾਈਨਾਂ ਨੇ। ਕਹਿੰਦਾ ਸੜਕ ਤੇ ਅੱਜ ਨਾ ਵਿਸ਼ਾਲ ਹੀ ਵਿਸ਼ਾਲ ਹੋਈ ਪਈ ਆ ਦੋਸਤੋ। ਅੱਜ ਵਾਲਾ ਨਜ਼ਾਰਾ ਜਿਹੜਾ ਨਾ, ਕਿਤੇ ਨਹੀਂ ਦੇਖਿਆ ਇਦਾਂ ਦਾ ਨਜ਼ਾਰਾ, ਅੱਜ ਦੇਖਣ ਨੂੰ ਮਿਲਿਆਗਾ ਅੱਜ ਵਾਲਾ ਨਜ਼ਾਰਾ। ਇਹ ਦੇਖ ਸਕਦੇ ਹੋ, ਕਹਿੰਦਾ ਸੜਕ ਤੇ ਮਿੱਤਰਾ ਵਿਸ਼ਾਲ ਹੀ ਵਿਸ਼ਾਲ ਹੋਈ ਪਈ ਹੈਗੀ। ਦੇਖੋ, ਘੱਗੇ ਤੋਂ ਲੱਗਿਆ ਜੀ ਆਪਾਂ ਇਹਨਾਂ ਦੀ ਵੀਡੀਓ ਬਣਾਉਣ। ਇਸ ਟਾਈਮ ਤੇ ਆਪਾਂ ਪਾਤੜਾਂ ਪਹੁੰਚਣ ਵਾਲੇ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਆਪਣੀ ਗੱਡੀ ਕਾਫੀ ਲੰਮੇ ਰੋਂਗ ਸਾਈਡ ਤੋਂ ਆ ਰਹੀ ਹੈ, ਕਿਉਂਕਿ ਫਿਰ ਹੋਰ ਰਸਤਾ ਨਹੀਂ ਇਹਨਾਂ ਨੂੰ ਕ੍ਰਾਸ ਕਰਨ ਦਾ, ਨਹੀਂ ਤਾਂ ਸ਼ਾਮਾਂ ਹਨੇਰਾ ਹੋ ਜੂ ਆਪਣੇ ਘਰੇ ਪਹੁੰਚਣ ਤੱਕ। ਲਓ ਜੀ ਮਿੱਤਰੋ, ਕਹਿੰਦੇ ਵਿਸ਼ਾਲ ਹੀ ਵਿਸ਼ਾਲ ਹੋਈ ਪਈ ਅੱਜ ਤਾਂ ਸੜਕਾਂ ਤੇ। ਆ ਚੱਕ ਬਈ ਓਏ, ਹੋ ਗਿਆ ਐਂਡ। ਲਓ ਜੀ, ਆਪਾਂ ਪਹੁੰਚ ਗਏ ਪਾਤੜਾਂ। ਵੀਡੀਓ ਨੂੰ ਕੰਬਾਈਨ ਵਾਲੇ ਮਿੱਤਰ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ।